ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ, ਤੇ ਅੱਜ ਦੀ ਵੀਡੀਓ 'ਚ ਆਪਾਂ ਦੱਸਾਂਗੇ ਤੁਹਾਨੂੰ, ਜਿਵੇਂ ਪਿਛਲੇ ਦਿਨੇ ਆਪਾਂ ਪੰਜ ਛੇ ਦਿਨ ਹੋ ਗਏ ਵੀਡੀਓ ਪਾਈ ਸੀਗੀ ਵੀ ਸਾਡੇ ਪਿੰਡ ਗੁੱਡੀ ਫੂਕੀ ਆ, ਤੇ ਕਈ ਭੈਣਾਂ ਨੂੰ ਤਾਂ ਮੇਰੇ ਨੂੰ ਪਤਾ ਹੀ ਆ, ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦੇ ਕਮੈਂਟ ਆਏ ਸੀਗੇ ਵੀ ਇਹ ਕੀ ਚੀਜ਼ ਆ, ਵੀ ਕੌਣ ਮਰਿਆ ਜਾਂ ਕਿੱਦਾਂ, ਵੀ ਤੁਸੀਂ ਸਾਨੂੰ ਦੱਸੋ ਵੀ, ਜਾਂ ਵੀ ਵੀ ਮਤਲਬ ਵੀ ਕਾਹਤੋਂ ਇੱਦਾਂ ਫੂਕਦੇ ਆ, ਕਾਹਤੋਂ ਰੋਂਦੇ ਆ, ਵੀ ਜਾਂ ਵੀ ਪਤਾ ਨਹੀਂ, ਉਹ ਕਹਿੰਦੇ ਸਮਝ ਨਹੀਂ ਆਉਂਦੀ ਸਾਨੂੰ ਇਹ ਕੀ ਕਰਦੇ ਆ। ਤੇ ਕਈਆਂ ਨੇ ਪੁੱਛਿਆ, ਤੇ ਤਾਂ ਕਰਕੇ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾਉਂਦੇ ਹਾਂ, ਤੇ ਜਾਂ ਨਹੀਂ ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਵੀ ਪਤਾ ਲੱਗ ਜੂਗਾ, ਤੇ ਬਾਕੀ ਆਪਣੇ ਜਿਹੜੇ ਨਵੇਂ ਬੱਚੇ ਆ ਜਿਨ੍ਹਾਂ ਨੂੰ ਵੀ ਆਪਣੇ ਜਿਹੜੇ ਪੁਰਾਣੇ ਰੀਤੀ ਰਿਵਾਜ ਸੀ ਉਹਨਾਂ ਬਾਰੇ ਨਹੀਂ ਪਤਾ ਸੀਗਾ, ਤੇ ਉਹਨਾਂ ਨੂੰ ਵੀ ਆਪਾਂ ਦੱਸਦੇ ਹਾਂ ਵੀ ਨਾਲ ਚੱਲ ਉਹਨਾਂ ਨੂੰ ਵੀ ਪਤਾ ਲੱਗ ਜੂਗਾ ਵੀ ਇਹ ਕੀ ਕਾਰਨ ਸੀ। ਵੀਡੀਓ ਤਾਂ ਤੁਸੀਂ ਵੇਖੀ ਹੋਈ ਆ ਜੀ, ਪਿੰਡ ਦੇ ਵਿੱਚ ਵੀ ਗੁੱਡੀ, ਲੀਰਾਂ ਦੀ ਗੁੱਡੀ ਬਣਾ ਕੇ ਤੇ ਬਣਾਈ ਆ, ਫਿਰ ਫਿਰ ਉਹਨੂੰ ਸੀੜ੍ਹੀ 'ਤੇ ਪਾ ਕੇ ਲੈ ਕੇ ਗਏ ਆ, ਤੇ ਫਿਰ ਉੱਥੇ ਇੱਕ ਜਿਹੜੀ ਖਾਲੀ ਜਗ੍ਹਾ ਸੀਗੀ, ਕਿਸੇ ਦਾ ਖੇਤ ਸੀਗਾ, ਵਾਹਣ ਸੀਗਾ, ਉਹਦੇ ਵਿੱਚ ਜਾ ਕੇ ਉਹ ਗੁੱਡੀ ਫੂਕੀ ਸੀਗੀ। ਤੇ ਇਹ ਕੀ ਸੀ ਰੀਤੀ ਰਿਵਾਜ, ਆਪਾਂ ਇਹਨਾਂ ਬਾਰੇ ਆਪਾਂ ਹੁਣ ਚੰਗੀ ਤਰ੍ਹਾਂ ਦੱਸਦੇ ਹਾਂ। ਹਾਂਜੀ, ਪਹਿਲਾਂ ਦੀ ਗੱਲ ਕਰਦੇ ਹਾਂ, ਜਿਵੇਂ ਆਪਾਂ ਜੋ ਛੋਟੇ ਛੋਟੇ ਹੁੰਦੇ ਸੀ ਉਦੋਂ ਤੋਂ ਹੀ ਅਸੀਂ ਵੇਖਦੇ ਹਾਂ ਵੀ ਜਿਹੜੀ ਗੁੱਡੀ ਉਦੋਂ ਤਾਂ ਹਰ ਸਾਲ ਫੂਕੀ ਜਾਂਦੀ ਸੀਗੀ। ਹਰ ਸਾਲ ਸਾਉਣ 'ਚ ਗੁੱਡੀ ਫੂਕਦੇ ਹੁੰਦੇ ਸੀਗੇ ਸਾਡੇ ਜਿਵੇਂ ਚਾਚੀਆਂ ਤਾਈਆਂ ਸਾਰੀਆਂ ਇਕੱਠੀਆਂ ਹੋ ਕੇ, ਅਤੇ ਪਿੰਡ 'ਚ ਪਹਿਲਾਂ ਜਦੋਂ ਪਤਾ ਲੱਗ ਜਾਂਦਾ ਹੁੰਦਾ ਸੀ, ਹੋਕਾ ਦਵਾ ਦਿੰਦੇ ਹੁੰਦੇ ਸੀ ਵੀ ਅੱਜ ਗੁੱਡੀ ਫੂਕਣੀ ਆ, ਅਤੇ ਵੀ ਫਿਰ ਜਿਹਨਾਂ ਵੀ ਘਰੋਂ ਤੋਂ ਕੋਈ ਆਪਦਾ ਕਣਕ, ਕੋਈ ਚੌਲ, ਕੋਈ ਗੁੜ ਅਤੇ ਵੀ ਇਹੋ ਜਿਹੀਆਂ ਚੀਜ਼ਾਂ ਦੇ ਕੇ ਆਉਂਦੇ ਸੀਗੇ ਵੀ ਆਪਦਾ ਜਿਵੇਂ ਜਿਵੇਂ ਸਰਧਾ ਅਨੁਸਾਰ ਆ ਕੋਈ ਆਟਾ, ਅਤੇ ਵੀ ਜੇ ਉੱਥੇ ਗੁਰਦੁਆਰਾ ਸਾਹਿਬ ਦੇ ਕੇ ਜਾਓ ਵੀ ਅੱਜ ਆਪਾਂ ਗੁੱਡੀ ਫੂਕਣੀ ਆ। ਅਤੇ ਕਈ ਵਾਰ ਤਾਂ ਮੁੰਡੇ ਇਕੱਠੇ ਹੋ ਕੇ ਜਦੋਂ ਰੈ ਬਣਦੀ ਹੁੰਦੀ ਸੀ, ਕਿਸੇ ਦੇ ਦਲਾਨ 'ਚ ਬੈਠ ਕੇ ਕਿਸੇ ਨੇ ਰੈ ਬਣਾਉਣੀ ਵੀ ਗੁੱਡੀ ਫੂਕਣੀ ਆ, ਅਤੇ ਮੁੰਡੇ ਇਕੱਠੇ ਹੋ ਕੇ ਘਰਾਂ 'ਚੋਂ ਬਾਲਟੀਆਂ ਟੋਕਰੀਆਂ ਲੈ ਕੇ ਮੰਗਣ ਜਾਂਦੇ ਹੁੰਦੇ ਸੀ ਵੀ ਸਰਧਾ ਅਨੁਸਾਰ ਕਿਸੇ ਨੇ ਆਟਾ ਪਾ ਦੇਣਾ, ਕਿਸੇ ਨੇ ਗੁੜ ਦੇ ਦੇਣਾ, ਕਿਸੇ ਨੇ ਕੁਛ ਦੇ ਦੇਣਾ, ਕਿਸੇ ਨੇ ਬਾਲਣ ਦੇ ਦੇਣਾ। ਕਿਉਂਕਿ ਅੱਜ ਕੱਲ੍ਹ ਤਾਂ ਆਪਾਂ ਵੇਖਿਆ ਵੀ ਗੁਰਦੁਆਰਿਆਂ ਸਾ ਵਿੱਚ ਸਭ ਥਾਂ ਵੀ ਗੈਸ ਹੈਗੇ ਆ, ਚੁੱਲ੍ਹੇ ਹੈਗੇ ਆ, ਗੈਸ ਵਾਲੀਆਂ ਭੱਠੀਆਂ ਹੈਗੀਆਂ ਵਾ। ਉਸ ਟਾਈਮ ਬਈ ਇਹ ਸਾਰਾ ਕੁਛ ਨਹੀਂ ਹੁੰਦਾ ਸੀਗਾ। ਗੁਰਦੁਆਰਾ ਸਾਹਿਬ ਵੀ ਜਿਹੜੀ ਵੀ ਆਪਾਂ ਚੀਜ਼ ਬਣਾਉਂਦੇ ਹੁੰਦੇ ਸੀਗੇ, ਚੁੱਲ੍ਹਿਆਂ 'ਤੇ ਬਣਾਉਂਦੇ ਹੁੰਦੇ ਸੀਗੇ ਜਾਂ ਪ੍ਰਸ਼ਾਦੇ ਬਣਾਉਣੇ ਕੋਈ ਵੀ, ਫਿਰ ਉਹ ਬਾਲਣ ਵੀ ਨਾਲ ਇਕੱਠਾ ਕੀਤਾ ਜਾਂਦਾ ਸੀਗਾ। ਅਤੇ ਜਦੋਂ ਇਹ ਸਾਰਾ ਸਮਾਨ ਇਕੱਠਾ ਕਰਕੇ ਪਿੰਡ ਦੀਆਂ ਜਿੰਨੀਆਂ ਵੀ ਔਰਤਾਂ ਸੀ, ਬੱਚੇ, ਬੱਚਿਆਂ ਨੂੰ ਬਹੁਤ ਜ਼ਿਆਦਾ ਚਾਅ ਹੁੰਦਾ, ਸਾਨੂੰ ਬਹੁਤ ਚਾਅ ਹੁੰਦਾ ਸੀਗਾ, ਜਿੰਨੀਆਂ ਅਸੀਂ ਕੁੜੀਆਂ ਹੁੰਦੀਆਂ ਸੀਗੀਆਂ ਵੀ ਮਤਲਬ ਅਲੱਗ ਚਾਅ ਖੁਸ਼ੀ ਜਿਹੀ ਹੁੰਦੀ ਸੀਗੀ ਹੈ ਨਾ ਵੀ ਅੱਜ ਗੁੱਡੀ ਫੂਕਣੀ ਆ, ਜਾਣਾ ਵਾ, ਵੀ ਵੇਖਾਂਗੇ ਕੀ ਕਰਦੇ ਆ ਨਾ। ਅਤੇ ਸਮਝ ਉਦੋਂ ਉਸ ਟਾਈਮ ਸਾਨੂੰ ਵੀ ਬਹੁਤ ਘੱਟ ਹੁੰਦੀ ਸੀਗੀ ਛੋਟੇ ਹੁੰਦਿਆਂ ਨੂੰ ਵੀ ਕੀ ਕਾਹਤੋਂ ਫੂਕਦੇ ਆ ਜਾਂ ਕਿਵੇਂ। ਫਿਰ ਜਦੋਂ ਉਹ ਸਾਰਾ ਕੁਛ ਲੈ ਜਾਣਾ ਗੁਰਦੁਆਰਾ ਸਾਹਿਬ ਵਿਖੇ, ਇਕੱਠਾ ਹੋ ਜਾਣਾ ਬਾਕੀ ਸਾਰਿਆਂ ਨੇ, ਜਿੰਨੀਆਂ ਵੀ ਹੁੰਦੀਆਂ ਸੀਗੇ ਭੈਣਾਂ ਮੇਰੀਆਂ ਜਿੰਨੀਆਂ ਵੀ ਸੀਗੀਆਂ ਸਾਰੀਆਂ, ਬਜ਼ੁਰਗ ਮਾਤਾ ਅਤੇ ਮਾਸੀਆਂ, ਚਾਚੀਆਂ, ਤਾਈਆਂ ਸਾਰੀਆਂ ਇਕੱਠੀਆਂ ਹੋ ਕੇ ਉੱਥੇ ਅਸੀਂ ਜਾਣਾ ਗੁਰਦੁਆਰਾ ਸਾਹਿਬ ਵੀ। ਸਾਰਾ ਉਦੋਂ ਆਪਣਾ ਜਿਹੜਾ ਪਿੰਡ ਹੁੰਦਾ ਸੀਗਾ, ਪਾਸਾ ਹੁੰਦਾ ਸੀ ਨਾ, ਉੱਥੇ ਗੁਰਦੁਆਰਾ ਸਾਹਿਬ ਦੇ ਵਿਖੇ ਇਕੱਠਾ ਹੋ ਜਾਂਦਾ ਸੀ। ਫਿਰ ਕਿਸੇ ਨੇ ਤਾਂ ਜਿਹੜੀ ਗੁੱਡੀ ਸੀਗੀ ਵਿੱਚ ਰੂੰ ਭਰ ਕੇ ਜਾਂ ਲੀਰਾਂ ਭਰ ਕੇ ਗੁੱਡੀ ਬਣਾਉਣ ਲੱਗ ਜਾਣੀ, ਅਤੇ ਕਿਸੇ ਨੇ ਆਟਾ ਗੁੰਨ ਕੇ ਅਤੇ ਜਿਹੜੀਆਂ ਮਿੱਠੀਆਂ ਰੋਟੀਆਂ ਵਿੱਚ ਗੁੜ ਘੋਲ ਕੇ ਉਹ ਬਣਾਉਣੇ ਜਾਂ ਪੂੜੇ ਬਣਾਉਣੇ ਜਾਂ ਗੁਲਗੁਲੇ ਬਣਾਉਣੇ, ਅਤੇ ਇੱਦਾਂ ਸਾਰਾ ਕੁਝ ਜਦੋਂ ਤਿਆਰ ਹੋ ਜਾਂਦਾ ਸੀਗਾ ਅਤੇ ਫਿਰ ਉਸੇ ਤਰ੍ਹਾਂ ਸੀੜੀ ਇੱਕ ਲਈ ਜਾਂਦੀ ਹੁੰਦੀ ਸੀ। ਸੀੜੀ ਦੇ ਉੱਪਰ ਉਹਨੂੰ ਜਿਹੜੀ ਲੀਰਾਂ ਦੀ ਗੁੱਡੀ ਬਣਾਈ ਹੁੰਦੀ ਸੀਗੀ, ਉਹਨੂੰ ਪਾਇਆ ਹੁੰਦਾ ਸੀਗਾ ਉੱਪਰ। ਜਦੋਂ ਜਿਵੇਂ ਜਿਵੇਂ ਫਿਰ ਜਿਹਨਾਂ ਨੇ ਨਾਲ ਹੋਰ ਆਉਣਾ, ਨਾਲ ਪਿੰਡੋਂ ਹੋਰ ਆਈ ਜਾਂਦੇ ਸੀ, ਜਿਵੇਂ ਕਿ ਆਪਾਂ ਮੁਰਦੇ ਨੂੰ ਵੇਖਦੇ, ਬਿਲਕੁਲ ਉਹ ਇੱਦਾਂ ਪਈ ਹੁੰਦੀ ਸੀ ਜਿਵੇਂ ਕੋਈ ਮੁਰਦਾ ਪਿਆ ਹੁੰਦਾ। ਜਿਵੇਂ ਜਿਵੇਂ ਆਉਣਾ ਸਾਰਿਆਂ ਨੇ ਕੋਲੇ ਬੈਠ ਕੇ ਹੈ ਨਾ, ਨਾਲ ਤਾਂ ਕੱਪੜਾ ਚੁੱਕ ਕੇ ਮੂੰਹ ਵੇਖਣਾ ਅਤੇ ਨਾਲੇ ਬੈਨ ਪਾਈ ਜਾਣੇ, ਅਤੇ ਵੀ ਐਂ ਇੱਦਾਂ ਲੱਗਦਾ ਹੁੰਦਾ ਸੀ ਸੱਚੀ ਮੁੱਚੀ ਹੈ ਨਾ ਵੀ ਕੋਈ ਜਿਵੇਂ ਮਰਿਆ ਬੈਨ ਪਾਉਂਦੇ ਆ। ਅਤੇ ਕਈ ਹੁਣ ਪਤਾ ਵੀ ਆਪਣੇ ਉਸ ਟਾਈਮ ਜਿਨ੍ਹਾਂ ਦੇ ਜਿਹੜੇ ਦੁਖੀ ਹੁੰਦੇ ਸੀਗੇ, ਮਾਂ ਆਪਣੀਆਂ ਚਾਚੀਆਂ ਤਾਈਆਂ ਜਾਂ ਕਿੰਨਾ ਕਿਸੇ ਦੇ ਘਰਾਂ 'ਚ ਜਾਂ ਮਰਗ ਹੋਈ ਹੁੰਦੀ ਸੀ ਜਾਂ ਕਿਸੇ ਦੇ ਪੇਕਿਆਂ 'ਚ, ਅਤੇ ਉਹ ਸੱਚੀ ਮੁੱਚੀ ਵੀ ਵਿਚਾਰੀਆਂ ਉਸ ਟਾਈਮ ਨੂੰ ਆਪਦਾ ਟਾਈਮ ਯਾਦ ਕਰਕੇ ਬਹੁਤ ਜ਼ਿਆਦਾ ਰੋਂਦੀਆਂ ਹੁੰਦੀਆਂ ਸੀਗੀਆਂ। ਅਤੇ ਇੱਦਾਂ ਹੀ ਜਦੋਂ ਸਾਰੇ ਵੇਖ ਕੇ ਸਾਰਾ ਇਕੱਠ ਇਕੱਠਾ ਹੋ ਜਾਂਦਾ ਸੀ, ਫਿਰ ਚਾਰ ਮੁੰਡੇ ਉਸੇ ਤਰ੍ਹਾਂ ਜਿਵੇਂ ਮੁਰਦੇ ਨੂੰ ਲੈ ਕੇ ਜਾਂਦੇ ਸੀੜੀ ਚੁੱਕ ਕੇ, ਅਤੇ ਕਿਸੇ ਦਾ ਜੇ ਵਾਹਣ ਵਿਹਲਾ ਪਿਆ ਹੁੰਦਾ ਸੀਗਾ ਅਤੇ ਉਸ ਉੱਧਰ ਲੈ ਕੇ ਜਾਂਦੇ ਹੁੰਦੇ ਸੀਗੇ ਤੁਰ ਕੇ। ਫਿਰ ਇਕੱਠ ਬਹੁਤ ਜ਼ਿਆਦਾ ਹੁੰਦਾ ਸੀ। ਤੁਸੀਂ ਮੇਰੀ ਵੀਡੀਓ 'ਚ ਵੀ ਵੇਖਿਆ ਹੋਣਾ ਵੀ ਇਕੱਠ ਕਿੰਨਾ ਸੀਗਾ ਪਿੰਡ ਦਾ ਪਿੱਛੇ। ਅਤੇ ਹਜੇ ਤਾਂ ਕੁਛ ਵੀ ਨਹੀਂ ਆ, ਕਿਉਂਕਿ ਅੱਜ ਕੱਲ੍ਹ ਦੇ ਟਾਈਮ 'ਚ ਉਦੋਂ ਤਾਂ ਵੀ ਜਿਹੜੇ ਲੋਕੀ ਸੀ, ਬੱਚੇ ਸੀ ਬਹੁਤ ਘੱਟ ਵੀ ਬਾਹਰ, ਜਿਵੇਂ ਕੈਨੇਡਾ, ਅਮਰੀਕਾ, ਇਟਲੀ, ਇੰਗਲੈਂਡ, ਹੋਰ ਕੰਟਰੀਆਂ 'ਚ ਬਹੁਤ ਘੱਟ ਜਾਂਦੇ ਸੀ, ਕਿਸੇ ਦੇ ਟਾਵਾਂ ਟਾਵਾਂ ਹੀ ਜਾਂਦਾ ਸੀ। ਅਤੇ ਹੁਣ ਤਾਂ ਤਕਰੀਬਨ ਪਿੰਡ ਹੀ ਵਿਹਲੇ ਹੋਏ ਪਏ ਆ ਅਤੇ ਸਾਰੇ ਬੱਚੇ ਚਲੇ ਗਏ ਆ, ਬੱਚਿਆਂ ਦੇ ਪਿੱਛੇ ਮਾਂ ਪਿਓ ਵੀ ਚਲੇ ਜਾਂਦੇ ਆ। ਅਤੇ ਸਾਡੇ ਟਾਈਮ ਤਾਂ ਬਹੁਤ ਜ਼ਿਆਦਾ ਏਡੀ ਲੰਬੀ ਲਾਈਨ ਲੱਗੀ ਹੁੰਦੀ ਸੀਗੀ। ਅਤੇ ਚਲੋ ਇਸ ਵਾਰ ਵੀ ਮੈਂ ਵੀਡੀਓ ਪਾਈ, ਵੇਖਿਆ ਕਾਫੀ ਇਕੱਠ ਸੀਗਾ ਵੀ ਲੋਕਾਂ ਨੇ ਪੂਰਾ ਸਹਿਯੋਗ ਦਿੱਤਾ। ਅਤੇ ਉਹ ਫਿਰ ਉੱਥੇ ਲਿਜਾ ਕੇ ਫਿਰ ਉੱਥੇ ਬੈਠ ਕੇ ਬੈਨ ਪਾਉਂਦੇ ਹੁੰਦੇ ਸੀ। ਬੈਨ ਪਾਉਂਦੇ ਹੁੰਦੇ ਸੀ ਜਿਹੜੇ, ਉਹ ਕਹਿੰਦੇ ਹੁੰਦੇ ਸੀ, ਗੁੱਡੀ ਮਰ ਗਈ ਅੱਜ ਕੁੜੇ, ਸਿਰਹਾਣੇ ਧਰ ਗਈ ਸੱਜ ਕੁੜੇ, ਗੁੱਡੀ ਮਰ ਗਈ ਜਾਣ ਕੇ, ਹਰਾ ਦੁਪੱਟਾ ਤਾਣ ਕੇ, ਜੇ ਗੁੱਡੀਏ ਤੂੰ ਮਰਨਾ ਸੀ, ਆਟਾ ਛਾਣ ਕੇ ਕਿਉਂ ਧਰਨਾ ਸੀ। ਅਤੇ ਕਈ ਰੱਬ ਨੂੰ ਦੋਸ਼ ਦਿੰਦੇ ਹੁੰਦੇ ਸੀ ਵੀ ਪਾਣੀ ਤੋਂ ਬਗੈਰ ਮਰ ਗਈ। ਮਾਈਆਂ ਨੇ ਉੱਥੇ ਰੋਣਾ ਵੀ ਪਾਣੀ ਤੂੰ ਤਾਂ ਹਾਏ ਭੁੱਖੀ ਤਿਹਾਈ ਪਾਣੀ ਤੋਂ ਬਿਨਾਂ ਮਰ ਗਈ। ਵੀ ਉਹ ਕਹਿਣ ਦਾ ਇੱਕ ਇੱਕ ਤਰ੍ਹਾਂ ਨਾਲ ਇਕੱਠਾ ਹੋ ਕੇ ਸਾਰਾ ਪਿੰਡ ਆ ਜਿਹੜਾ ਉਹ ਰੱਬ ਅੱਗੇ ਅਰਦਾਸ ਕਰਦਾ ਹੁੰਦਾ ਸੀਗਾ ਮੀਂਹ ਨਾ ਆਉਣ ਕਰਕੇ। ਵੀ ਉਹ ਰੱਬ ਨੂੰ ਦੋਸ਼ ਦਿੰਦੇ ਹੁੰਦੇ ਸੀ ਵੀ ਤੂੰ ਮੀਂਹ ਨਹੀਂ ਪਾਇਆ, ਸੋਕਾ ਪੈ ਗਿਆ, ਪਾਣੀ ਹੈ ਨਹੀਂ, ਅਨਾਜ ਵੀ ਖਤਮ ਹੋ ਜਾਣਾ। ਵੀ ਜੇ ਇਹ ਤਾਂ ਵੀ ਚਲੋ ਨਕਲੀ ਗੁੱਡੀ ਆ, ਵੀ ਜੇ ਅਨਾਜ ਮੀਂਹ ਨਾ ਆਇਆ, ਕਿਉਂਕਿ ਹੁਣ ਤਾਂ ਅੱਜ ਕੱਲ੍ਹ ਵੇਖਿਆ ਵੀ ਬਹੁਤ ਸਹੂਲਤਾਂ ਪਾਣੀ ਦੀਆਂ ਹੈ ਨਾ, ਮੀਂਹ 'ਤੇ ਨਹੀਂ ਨਿਰਭਰ। ਅੱਗੇ ਆਪਣੀਆਂ ਫਸਲਾਂ ਸਿਰਫ ਮੀਂਹ 'ਤੇ ਨਿਰਭਰ ਹੁੰਦੀਆਂ ਸੀਗੀਆਂ। ਸਾਲ 'ਚ ਵੈਸੇ ਨਿਕਲਦੀ ਵੀ ਇੱਕ ਹੀ ਫਸਲ ਹੁੰਦੀ ਸੀ। ਹੁਣ ਤਾਂ ਪਾਣੀ ਪੂਣੀ ਸਾਰਾ ਕੁਛ ਆਮ ਕਰਕੇ ਦੋ ਦੋ ਤਿੰਨ ਤਿੰਨ ਫਸਲਾਂ ਵੀ ਆਪਾਂ ਕੱਢ ਲੈਂਦੇ ਹਾਂ, ਅਤੇ ਉਦੋਂ ਸਿਰਫ ਇੱਕ ਫਸਲ ਹੀ ਨਿਕਲਦੀ ਹੁੰਦੀ ਸੀਗੀ। ਅਤੇ ਉਦੋਂ ਰੱਬ ਅੱਗੇ ਆਏਂ ਪੂਰੇ ਮਤਲਬ ਰੱਬ ਨੂੰ ਪੂਰਾ ਦਿੰਦੇ ਹੁੰਦੇ ਸੀ ਤਾਅਨੇ ਉੱਠ ਕੇ ਬੈਠ ਕੇ ਬਈ ਤੁਹਾਡੀ ਵਜ੍ਹਾ ਕਰਕੇ ਹੀ ਆਏਂ ਮੀਂਹ ਨਹੀਂ ਪਿਆ, ਵੀ ਪਾਣੀ ਦਿਓ, ਵੀ ਮੀਂਹ ਆਵੇ, ਨਹੀਂ ਤਾਂ ਪਤਾ ਨਹੀਂ ਵੀ ਆਹ ਤਾਂ ਹੁਣ ਨਕਲੀ ਆ, ਫਿਰ ਅਸਲੀ ਇੱਦਾਂ ਅਸਲੀ ਮੌਤਾਂ ਹੋਣਗੀਆਂ ਜੇ ਸਾਰਾ ਕੁਛ ਖਤਮ ਹੋ ਗਿਆ। ਅਤੇ ਫਿਰ ਇੱਦਾਂ ਉਹਨਾਂ ਦਾ ਵਿਸ਼ਵਾਸ ਵੀ ਸੀਗਾ ਆਪਣੇ ਪੁਰਾਣੇ ਬਜ਼ੁਰਗਾਂ ਦਾ ਵੀ ਅਰਦਾਸ ਕਰਾਂਗੇ ਆਪਾਂ ਸਾਰਾ ਪਿੰਡ ਇਕੱਠਾ ਹੋ ਕੇ ਅਤੇ ਰੱਬ ਮੀਂਹ ਪਾਊਗਾ। ਵੈਸੇ ਮੈਂ ਸੱਚੀ ਗੱਲ ਦੱਸਦੀ ਹਾਂ, ਸਾਡੇ ਦੇਖਣ ਵਾਲੀ ਗੱਲ ਸੀ, ਜਿੰਨੀ ਵਾਰ ਵੀ ਅਸੀਂ ਜ ਗਏ ਹਾਂ, ਦੇਖਿਆ ਵੀ ਹਰ ਵਾਰੀ ਉੱਥੇ ਫੂਕਦੇ ਹੁੰਦੇ ਸੀ। ਕਾਲੀਆਂ ਘਟਾਂ ਨਾ ਸਾਡੇ ਉੱਥੇ ਬੈਠੇ ਬੈਠੇ ਚੜ੍ਹ ਕੇ ਆਉਂਦੀਆਂ ਸੀ। ਕਈ ਵਾਰ ਤਾਂ ਆਉਂਦੇ ਆਉਂਦੇ ਨੂੰ ਮੀਂਹ ਆ ਜਾਣਾ, ਕਈ ਵਾਰ ਸ਼ਾਮ ਨੂੰ, ਕਈ ਵਾਰ ਦੂਜੇ ਦਿਨ ਆ ਜਾਂਦਾ ਹੁੰਦਾ ਸੀ। ਹੁਣ ਫਿਰ ਜਿਵੇਂ ਜਿਵੇਂ ਦੇ ਆਪਾਂ ਲੋਕੀ ਹੋਏ ਆ ਨਾ, ਸਾਰਾ ਕੁਛ ਆਪਾਂ ਵੀ ਮਤਲਬ ਆਪਦੇ ਰੀਤੀ ਰਿਵਾਜ ਛੱਡੀ ਜਾਂਦੇ ਹਾਂ, ਉੱਦਾਂ ਦਾ ਹੀ ਫਿਰ ਰੱਬ ਹੋਇਆ ਹੋਇਆ ਵਾ।
ਇਸ ਵਾਰ ਵੈਸੇ ਮੈਨੂੰ ਪਤਾ ਤਾਂ ਨਹੀਂ ਗਾ, ਮੈਂ ਪੁੱਛਿਆ ਨਹੀਂ ਗਾ ਵੀ ਮੀਂਹ ਆਇਆ ਕਿ ਨਹੀਂ, ਤੇ ਉਹ ਮੇਰੇ ਕੋਲ ਵੀਡੀਓ ਆਈ ਸੀਗੀ ਤੇ ਗੁੱਡੀ ਫੂਕਦੇ ਹਨ, ਫਿਰ ਉਹ ਕਰ ਉਸ ਕਰਕੇ ਮੈਂ ਚੜ੍ਹਾਤੀ ਸੀਗੀ। ਤੇ ਇਹ ਸੀ ਜੀ ਆਪਣੇ ਰੀਤੀ ਰਿਵਾਜ। ਬਾਕੀ ਸੀਗਾ ਵੀ ਇਹਦੇ ਵਿੱਚ ਵਿਦਵਾਨਾਂ ਨੇ ਕਈ ਕਾਰਨ ਵੀ ਕੱਢੇ ਆ। ਵਿੱਚ ਕੋਈ ਕਹਿੰਦਾ ਹੁੰਦਾ ਸੀਗਾ ਵੀ ਇਹ ਇਸ ਤਰ੍ਹਾਂ ਗੁੱਡੀ ਫੂਕ ਕੇ ਜਿਹੜੀਆਂ ਕਿ ਜਵਾਨ ਭੈਣਾਂ ਹੁੰਦੀਆਂ ਸੀ, ਬੇਟੀਆਂ ਹੁੰਦੀਆਂ ਸੀ, ਜਿਹੜੀਆਂ ਵਿਆਹ ਦੇ ਯੋਗ ਹੁੰਦੀਆਂ ਸੀਗੀਆਂ, ਤੇ ਉਹਨਾਂ ਨੂੰ ਸਿਖਾਇਆ ਜਾਂਦਾ ਸੀਗਾ ਵੀ ਕੱਲ੍ਹ ਨੂੰ ਵੀ ਜੇ ਆਪਣੇ ਸਹੁਰੇ ਘਰ ਮਰਗ ਹੋਈ ਤੇ ਵੀ ਕਿੱਦਾਂ ਦੇ ਬੈਨ ਪਾਉਣੇ ਆ, ਕਿਉਂਕਿ ਅੱਗੇ ਲੋਕੀ ਮਰਗ 'ਤੇ ਬੈਨ ਬੈਨ ਪਾਉਣ ਨੂੰ ਵੀ ਬਹੁਤ ਸਮਝਦੇ ਸੀਗੇ ਵੀ ਜਿਹੜੇ ਬੈਨ ਪਾਉਂਦੇ ਵੀ ਉਹ ਬਹੁਤ ਵੀ ਮਾਈਆਂ ਜਿਹੜੀਆਂ ਆਪਣੀਆਂ ਸੀਗੀਆਂ, ਦਾਦੀ ਹੋਣੀਆਂ ਗਾਂਹ ਅਸੀਂ ਬਹੁਤ ਸੁਣਿਆ ਵਾ ਵੀ ਬਹੁਤ ਜ਼ਿਆਦਾ ਵੀ ਕੋਈ ਮਰਗ ਹੁੰਦੀ ਸੀ ਬੈਨ ਪਾਉਂਦੀਆਂ ਸੀਗੀਆਂ, ਵੀ ਉਹ ਗੱਲਾਂ ਵੀ ਜਿਹੜੀ ਨਵੀਂ ਪੀੜ੍ਹੀ ਦੀਆਂ ਆਪਣੇ ਬੱਚੀਆਂ ਉਹਨਾਂ ਨੂੰ ਸਿਖਾਉਂਦੇ ਸੀਗੇ ਵੀ ਕਿੱਦਾਂ ਫਿਰ ਉਹ ਸਾਰੇ ਕ ਰੀਤੀ ਰਿਵਾਜ ਹੁੰਦੇ ਆ ਵੀ ਕਿੱਦਾਂ ਕਰੀਦਾ ਜੇ ਕੋਈ ਮਰ ਗਿਆ। ਤੇ ਵਿੱਚ ਤਾਂ ਇਹ ਵੀ ਕਹਿੰਦੇ ਆ, ਤੇ ਬਸ ਮੇਨ ਕਾਰਨ ਦਾ ਜਿੱਥੋਂ ਤੱਕ ਸਾਨੂੰ ਪਤਾ ਵਾ ਵੀ ਉਹ ਮੀਂਹ ਕਾਰਨ ਹੀ ਸੀਗਾ, ਵੀ ਮੀਂਹ ਨਾ ਆਉਣ ਕਰਕੇ ਵੀ ਰੱਬ ਅੱਗੇ ਅਰਦਾਸ ਕੀਤੀ ਜਾਂਦੀ ਸੀ। ਬਸ ਇਹੀ ਕਾਰਨ ਆ ਗੁੱਡੀ ਫੂਕਣ ਦਾ, ਤਾਂ ਹੀ ਇਕੱਠੇ ਹੋ ਕੇ ਸਾਰੇ ਗੁੱਡੀ ਫੂਕਦੇ ਸੀਗੇ ਵੀ ਪਰਮਾਤਮਾ ਕਰੇ ਮੀਂਹ ਆ ਜਾਏ। ਇਸ ਵਾਰ ਆਪਾਂ ਨੂੰ ਪਤਾ ਵਾ ਵੀ ਮੀਂਹ ਬਹੁਤ ਘੱਟ ਆਇਆ, ਲੋਕਾਂ ਦੀਆਂ ਫਸਲਾਂ ਵੀ, ਇੱਕ ਗਰਮੀ ਇਸ ਵਾਰ ਬਹੁਤ ਜ਼ਿਆਦਾ ਤੇ ਫਸਲਾਂ ਦਾ ਵੀ ਨੁਕਸਾਨ ਹੋ ਰਿਹਾ। ਫਿਰ ਸਾਰਿਆਂ ਨੇ ਰਾਏ ਬਣਾ ਕੇ, ਤੇ ਕਾਫੀ ਸਾਲ ਹੋ ਗਏ, ਮੈਨੂੰ ਤਾਂ ਲੱਗਦਾ ਮੇਰੇ ਵਿਆਹ ਤੋਂ ਬਾਅਦ ਸੋਲਾਂ ਸਤਾਰਾਂ ਸਾਲ ਹੋ ਗਏ ਆ, ਤੇ ਸ਼ਾਇਦ ਉਹ ਤੋਂ ਬਾਅਦ ਇੱਕ ਵਾਰੀ ਗੁੱਡੀ ਫੂਕੀ ਸੀ, ਉਹ ਤੋਂ ਬਾਅਦ ਮੈਂ ਨਹੀਂ ਸੁਣਿਆ ਗਾ। ਤੇ ਸ਼ਾਇਦ ਹੋ ਸਕਦਾ ਵਿੱਚ ਦੀ ਫੂਕੀ ਹੋਵੇ, ਮੈਨੂੰ ਨਹੀਂ ਪਤਾ ਗਾ, ਪਰ ਜਿੱਥੋਂ ਤੱਕ ਮੈਨੂੰ ਯਾਦ ਆ ਵੀ ਨਹੀਂ ਫੂਕੀ ਗੀ, ਤੇ ਕਿਉਂਕਿ ਸ਼ਾਇਦ ਨਹੀਂ ਲੋੜ ਪਈਗੀ। ਤੇ ਇਸ ਵਾਰ ਗੁੱਡੀ ਫੂਕੀ। ਇਹ ਗੁੱਡੀ ਜੇਠ ਹਾੜ੍ਹ ਤੇ ਤੇ ਸਾਉਣ ਵਿੱਚ ਹੀ ਜਾਂ ਸਾਉਣ ਭਾਦੋਂ ਵਿੱਚ ਹੀ ਫੂਕੀ ਜਾਂਦੀ ਆ, ਕਿਉਂਕਿ ਉਦੋਂ ਹੀ ਆਪਾਂ ਨੂੰ ਪਤਾ ਮੀਂਹ ਦੀ ਕਮੀ ਬਹੁਤ ਘੱਟ ਹੁੰਦੀ ਆ, ਤਾਂ ਕਰਕੇ ਫਿਰ ਸਾਰੇ ਇਕੱਠੇ ਹੋ ਕੇ ਤੇ ਗੁੱਡੀ ਫੂਕਦੇ ਆ। ਬਸ ਇਹੀ ਰੀਜਨ ਹੁੰਦਾ ਗੁੱਡੀ ਫੂਕਣ ਦਾ, ਜਿਹੜੀਆਂ ਮੇਰੀਆਂ ਭੈਣਾਂ ਨੂੰ ਨਹੀਂ ਪਤਾ, ਤਾਂ ਕਰਕੇ ਮੈਂ ਵੀਡੀਓ ਬਣਾ ਕੇ ਦੱਸਿਆ। ਆਪਣੇ ਨਾਲ ਬਹੁਤ ਜੁੜਿਆ। ਚਲੋ ਪਿੰਡਾਂ ਵਾਲੇ ਜਿਹੜੇ ਆਪਾਂ ਉਹਨਾਂ ਨੂੰ ਤਾਂ ਪਤਾ ਹੀ ਆਪਣੇ ਰੀਤੀ ਰਿਵਾਜ, ਹਰੇਕ ਪਿੰਡ 'ਚ ਇਹ ਰਿਵਾਜ ਸੀਗਾ, ਇਹ ਤਾਂ ਸਾਰਿਆਂ ਨੂੰ ਪਤਾ ਹੀ ਸੀ। ਹੁਣ ਮੇਰੀਆਂ ਭੈਣਾਂ ਆਪਣੇ ਨਾਲ ਜਿਹੜੇ ਸ਼ਹਿਰਾਂ ਤੋਂ ਵੀ ਜੁੜੀਆਂ, ਹੋਰ ਜਗ੍ਹਾ ਤੋਂ ਵੀ ਜੁੜੇ ਹੋਏ ਆ, ਪਾਕਿਸਤਾਨ ਤੋਂ ਵੀ ਜੁੜੇ ਹੋਏ ਆ, ਉਹ ਸਾਰਿਆਂ ਨੂੰ ਪੁੱਛਿਆ, ਕਿਉਂਕਿ ਉਹਨਾਂ ਲਈ ਬਿਲਕੁਲ ਨਵੀਂ ਜਿਹੀ ਗੱਲ ਆ ਵੀ ਕੀ ਗੱਲ ਕੀ ਕਰਦੇ ਆ, ਵੀ ਜਿਵੇਂ ਇਹ ਤਾਂ ਐਂ ਵੀ ਬੱਚਿਆਂ ਵਾਂਗੂ ਜਿਵੇਂ ਬੱਚੇ ਖੇਡਦੇ ਵੇਖਿਆ ਗੁੱਡੀਆਂ ਪਟੋਲਿਆਂ ਨਾਲ, ਵੀ ਆਹ ਗੁੱਡੀ ਮਰ ਗਈ ਜਾਂ ਗੁੱਡੀ ਦਾ ਘਰ ਆ ਜਾਂ ਸਾਡੀ ਗੁੱਡੀ ਸਹੁਰੇ ਜਾਂਦੀ ਆ, ਵੀ ਇਹ ਸਿਆਣੀਆਂ ਬਿਆਣੀਆਂ ਔਰਤਾਂ ਇਕੱਠੀਆਂ ਹੋ ਕੇ ਕੀ ਕਰੀ ਜਾਂਦੀਆਂ ਵਾ। ਤੇ ਉਹ ਇਸ ਕਰਕੇ ਕਰਦੀਆਂ ਵੀ ਮੀਂਹ ਕਰਕੇ, ਮੀਂਹ ਨਾ ਆਉਣ ਕਰਕੇ ਰੱਬ ਅੱਗੇ ਸਾਰੇ ਪਿੰਡ ਨੇ ਇਕੱਠੇ ਹੋ ਕੇ ਅਰਦਾਸ ਕੀਤੀ। ਠੀਕ ਹੈ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਜਿੰਨਾ ਆਪਾਂ ਨੂੰ ਪਤਾ ਸੀਗਾ। ਪਤਾ ਬਹੁਤ ਬਸ ਇਹੀ ਸਾਰਾ, ਕਿਉਂਕਿ ਆਪਾਂ ਇਹ ਸਾਰੇ ਰੀਤੀ ਰਿਵਾਜ ਅਸੀਂ ਕੀਤੇ ਹੋਏ ਆ, ਦੇਖੇ ਹੋਏ ਆ, ਤੇ ਸਾਨੂੰ ਚਾਅ ਵੀ ਹੁੰਦਾ ਸੀ ਇਹਨਾਂ ਦਾ। ਉਸ ਟਾਈਮ ਸਾਨੂੰ ਐਂ ਨਹੀਂ ਪਤਾ ਹੁੰਦਾ ਸੀ ਵੀ ਮੀਂਹ ਆਉਣਾ ਜ਼ਰੂਰੀ ਆ। ਜਦੋਂ ਛੋਟੇ ਹੁੰਦੇ ਸੀ ਸਾਨੂੰ ਤਾਂ ਐਂ ਹੁੰਦਾ ਸੀ ਜਿਵੇਂ ਕੋਈ ਤਿਉਹਾਰ ਆ ਆਪਾਂ ਮਨਾਉਂਦੇ ਹਾਂ, ਵੀ ਉਸੇ ਤਰ੍ਹਾਂ ਹੀ ਹੈ ਇਹ ਵੀ ਜਿਹੜੀ ਗੁੱਡੀ ਫੂਕਣੀ ਆ, ਇਹ ਵੀ ਤਿਉਹਾਰ ਹੀ ਆ ਤੇ ਸਾਉਣ 'ਚ ਮਨਾਉਣਾ ਹੀ ਮਨਾਉਣਾ। ਫਿਰ ਬਾਅਦ 'ਚ ਜਦੋਂ ਸੰਸਕਾਰ ਕਰਕੇ ਗੁੱਡੀ ਦਾ ਅਸੀਂ ਫੂਕ ਕੇ ਆਉਂਦੇ ਸੀਗੇ, ਬਾਅਦ 'ਚ ਆ ਕੇ ਗੁਰਦੁਆਰਾ ਸਾਹਿਬ ਜਾਂ ਫਿਰ ਉੱਥੇ ਵੀ ਕਈ ਵਾਰ ਲੈ ਜਾਂਦੇ ਸੀ। ਵੈਸੇ ਸਾਡੇ ਟਾਈਮ 'ਤੇ ਇਸ ਵਾਰ ਤਾਂ ਸ਼ਾਇਦ ਮੈਨੂੰ ਲੱਗਦਾ ਗੁਰਦੁਆਰਾ ਸਾਹਿਬ ਆ ਕੇ ਵੰਡੇ ਆ, ਉਸ ਟਾਈਮ ਤਾਂ।
ਟੋਕਰੇ ਹੁੰਦੇ ਸੀ ਵੱਡੇ ਵੱਡੇ, ਅਤੇ ਟੋਕਰਿਆਂ ਵਿੱਚ ਗੁਲਗੁਲੇ ਮਿੱਠੇ ਹੁੰਦੇ ਸੀ, ਪੂੜੇ ਹੁੰਦੇ ਸੀਗੇ, ਉਹ ਸਾਰਾ ਕੁਛ ਭਰ ਕੇ ਜਿਹੜੇ ਮੁੰਡੇ ਸੀਗੇ ਨਾਲ ਅਤੇ ਵੀਰ ਆਪਣੇ ਸਾਰੇ ਉਹ ਨਾਲ ਉੱਥੇ ਹੀ ਲੈ ਜਾਂਦੇ ਹੁੰਦੇ ਸੀਗੇ, ਜਾਂ ਕੋਈ ਰੇਹੜੀ ਹੁੰਦੀ ਸੀਗੀ, ਰੇਹੜੀ 'ਤੇ ਧਰ ਕੇ ਸਾਰਾ ਸਮਾਨ ਉੱਥੇ ਲੈ ਜਾਂਦੇ ਹੁੰਦੇ ਸੀ, ਫਿਰ ਉੱਥੇ ਹੀ ਵਰਤਾ ਦਿੰਦੇ ਹੁੰਦੇ ਸੀ ਅਤੇ ਸਾਰਿਆਂ ਨੇ ਖਾਣਾ। ਅਤੇ ਜਿਹੜੇ ਬੱਚੇ ਛੋਟੇ ਹੁੰਦੇ ਸੀ ਫਿਰ ਉੱਥੇ ਉਹਨਾਂ ਨੇ ਪੂਰੇ ਆਏਂ ਬੈਠ ਕੇ ਮਿੱਟੀ 'ਤੇ ਅੱਡੀਆਂ ਗੋਡੇ ਘਸਾਵਾਂਗੇ, ਮੀਂਹ ਪਊਗਾ ਘਰ ਨੂੰ ਜਾਵਾਂਗੇ, ਬੈਠ ਕੇ ਅੱਡੀਆਂ ਘਸਾਉਣੀਆਂ, ਬਹੁਤ ਕੁਛ ਮਤਲਬ ਇੱਦਾਂ ਕਰਨਾ, ਰੱਬ ਅੱਗੇ ਅਰਦਾਸਾਂ ਕਰਨੀਆਂ, ਬੇਨਤੀਆਂ ਕਰਨੀਆਂ ਵੀ ਮੀਂਹ ਆ ਜੇ, ਵੀ ਸਾਡੀ ਜਿਹੜੀ ਕਣਕ ਆ ਉਹ ਸੁੱਕ ਗਈ ਆ, ਵੀ ਮਤਲਬ ਜਿਹੜੇ ਝੋਨੇ ਆ ਸੁੱਕਣ ਵਾਲੇ ਆ ਅਤੇ ਵੀ ਪਾਣੀ ਤੋਂ ਬਗੈਰ ਉਹ ਨਹੀਂ ਹੋਣੇਗੇ। ਅਤੇ ਇਹੀ ਰੀਜਨ ਸੀਗਾ ਗੁੱਡੀ ਫੂਕਣ ਦਾ। ਠੀਕ ਆ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਾਂਗੇ ਆਪਾਂ ਅਗਲੀ ਵੀਡੀਓ 'ਚ ਲੈ ਕੇ ਕੋਈ ਆਪਣਾ ਪੁਰਾਣਾ ਰੀਤੀ ਰਿਵਾਜ, ਕੋਈ ਸੱਭਿਆਚਾਰ, ਕੋਈ ਹੋਰ ਜਿਹੜੇ ਆਪਣੇ ਪੁਰਾਣੇ ਸੀਗੇ। ਆਪਣਾ ਇਹੀ ਰੀਜਨ ਆ ਵੀ ਚਲੋ ਆਪਾਂ ਆਉਣ ਵਾਲੇ ਬੱਚਿਆਂ ਨੂੰ ਵੀ ਦੱਸੀਏ ਆਪਣੇ ਜਿਹੜੇ ਰੀਤੀ ਰਿਵਾਜ ਆ ਉਹਨਾਂ ਬਾਰੇ, ਕਿਉਂਕਿ ਵੀ ਆਪਾਂ ਤਾਂ ਕਹਿੰਦੇ ਵੀ ਇਸੇ ਤਰ੍ਹਾਂ ਹੀ ਜਿਹੜੇ ਆਪਣੇ ਰੀਤੀ ਰਿਵਾਜ ਆ ਇਹ ਚੱਲਦੇ ਰਹਿਣ ਅਤੇ ਵੀ ਆਪਾਂ ਇਹ ਮਨਾਉਂਦੇ ਰਹੀਏ ਅਤੇ ਆਪਣੇ ਸੱਭਿਆਚਾਰ ਨਾਲ ਜੁੜੇ ਰਹੀਏ ਜਿੱਥੇ ਮਰਜ਼ੀ ਹੋਈਏ। ਠੀਕ ਆ ਜੀ, ਸਤਿ ਸ਼੍ਰੀ ਅਕਾਲ।